ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਦੱਸਾਂਗੇ ਪਲਾਜ਼ੋ ਤੇ ਪਾਕਟ ਕਿੱਦਾਂ ਲਗਾਉਣੀ ਆ। ਪਾਕਟ ਦੀ ਲੈਂਥ ਆਪਾਂ ਲਵਾਂਗੇ 14 ਇੰਚ, ਇਹਦੀ ਚੌੜਾਈ ਆਪਾਂ ਲਵਾਂਗੇ 7 ਇੰਚ। ਉੱਪਰੋਂ ਆਪਾਂ ਐਕਸਟਰਾ 2 ਇੰਚ ਮਾਰਜਨ ਰੱਖਾਂਗੇ। ਨੀਚੇ ਤੋਂ ਆਪਾਂ ਲਵਾਂਗੇ 6 ਇੰਚ। ਇੱਥੋਂ ਆਪਾਂ ਇਦਾਂ ਗੁਲਾਈ ਦੀ ਸ਼ੇਪ ਦੇ ਦਾਂਗੇ ਤੇ ਹੁਣ ਆਪਾਂ ਇਹਦੀ ਕਰ ਲਾਂਗੇ ਕਟਿੰਗ। ਹਾਂਜੀ, ਇਹ ਤੋਂ 2 ਇੰਚ ਐਕਸਟਰਾ ਉੱਪਰ ਜਿਹੜਾ ਆਪਾਂ ਰੱਖਿਆ ਸੀ ਇਲਾਸਟਿਕ ਦਾ, ਉਹਨੂੰ ਛੱਡ ਕੇ ਆਪਾਂ ਉਹ ਤੋਂ ਨੀਚੇ ਵਾਲੀ ਸਾਈਡ ਪਾਕਟ ਵਾਲਾ ਕੱਪੜਾ ਰੱਖਾਂਗੇ। ਇੱਦਾਂ ਆਪਾਂ ਸਿਲਾਈ ਲਗਾ ਲਾਂਗੇ। ਹੁਣ ਇੱਥੋਂ ਇੱਦਾਂ ਕੱਟ ਲਗਾਵਾਂਗੇ ਤੇ ਇਹਨੂੰ ਕੱਪੜੇ ਨੂੰ ਆਪਾਂ ਅੰਦਰ ਵਾਲੀ ਸਾਈਡ ਫੋਲਡ ਕਰ ਦਾਂਗੇ ਇਸ ਤਰ੍ਹਾਂ ਨਾ। ਹਾਂਜੀ, ਫੈਬਰਿਕ ਨੂੰ ਅੰਦਰ ਵਾਲੀ ਸਾਈਡ ਫੋਲਡ ਕਰਨ ਤੋਂ ਬਾਅਦ ਆਪਾਂ ਇੱਕ ਸਿਲਾਈ ਇੱਥੇ ਲਗਾਵਾਂਗੇ। ਇਹ ਵਾਲੀ ਸਿਲਾਈ ਆਪਣੀ ਇੱਦਾਂ ਆ ਜੂਗੀ। ਹਾਂਜੀ, ਹੁਣ ਆਪਾਂ ਫੈਬਰਿਕ ਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਤੇ ਪਾਕਟ ਦੀ ਨੀਚੇ ਵਾਲੀ ਸਾਈਡ ਇੱਥੇ ਸਿਲਾਈ ਲਗਾਵਾਂਗੇ। ਜੀ, ਇਹ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰ ਲਾਂਗੇ। ਹਾਂਜੀ, ਹੁਣ ਆਪਾਂ ਆਪਣੇ ਪਲਾਜ਼ੋ ਦੇ ਫਰੰਟ ਵਾਲੇ ਪੱਲੇ ਨੂੰ ਬੈਕ ਵਾਲੇ ਪੱਲੇ ਦੇ ਉੱਪਰ ਰੱਖਾਂਗੇ ਇੱਦਾਂ ਤੇ ਇਹਦੇ ਉੱਤੇ ਸਿਲਾਈ ਲਗਾ ਦਾਂਗੇ। ਆਪਾਂ ਇਹਨੂੰ ਸਿੱਧਾ ਕਰਕੇ ਇੱਕ ਸਿਲਾਈ ਉੱਪਰ ਲਗਾਵਾਂਗੇ। ਆਪਣੀ ਪਾਕਟ ਇਸ ਤਰ੍ਹਾਂ ਨਾਲ ਆ ਜਾਊਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।